ਅੱਜ ਦੀ ਜਿਹੜੀ gharshankar ਦੇ ਵਿੱਚ vijay inder singla Congress party ਦੇ ਕੈਂਡੀਡੇਟ ਦੇ ਹੱਕ 'ਚ ਰੈਲੀ ਹੋ ਰਹੀ ਹੈ, ਇਹ ਇਸ ਬਾਤ ਦਾ ਸਬੂਤ ਹੈ ਕਿ ਸਾਰਾ gharshankar ਮਨ ਬਣਾਈ ਬੈਠਾ ਇਸ ਵਾਰ ਕਾਂਗਰਸ ਨੂੰ ਵੋਟ ਦੇਣੀ ਹੈ। ਔਰ ਜਿਹੜੀ ਲੀਡ ਵੱਡੀ ਨਜ਼ਰ ਆ ਰਹੀ ਹੈ ਇਸ ਇਲਾਕੇ ਦੇ ਵਿੱਚ, ਕਿਉਂਕਿ ਲੋਕ ਕਾਂਗਰਸ ਪਾਰਟੀ ਨੂੰ ਚੰਗੇ ਚੁੱਕੇ ਨੇ। vijay inder singla ਦੇ ਕੰਮ ਕਰਨ ਦਾ ਸਿਸਟਮ ਔਰ ਉਹਨੇ ਜਿਹੜੇ ਪਿਛੋਕੜ ਦੇ ਵਿੱਚ ਕੰਮ ਕੀਤੇ ਨੇ, ਪਰਿਵਾਰ ਦਾ ਪਿਛੋਕੜ, ਉਹ ਸਾਰਾ ਕੁਝ ਇਸ ਗੱਲ ਦਾ ਦਰਸਾ ਰਿਹਾ ਹੈ ਕਿ ਲੋਕਾਂ ਨੇ ਸਾਰੇ ਸਮਝ ਚੁੱਕੇ ਨੇ ਕਿ ਅੱਛਾ ਕੈਂਡੀਡੇਟ ਜਿਹੜਾ ਲੋਕ ਸਭਾ ਦੇ ਵਿੱਚ ਜਾ ਕੇ ਉਹਨਾਂ ਦੀ ਗੱਲ ਕਰ ਸਕੇ, ਉਹ vijay inder singla ਹੈ। ਸੋ ਇਲਾਕੇ ਦੇ ਲੋਕਾਂ ਨੇ ਮਨ ਬਣਾਇਆ, ਦੁਕਾਨਦਾਰ ਭਰਾਵਾਂ ਨੇ, ਇੱਥੋਂ ਦੇ ਵਪਾਰੀਆਂ ਨੇ ਔਰ ਸਾਰੇ ਮਜ਼ਦੂਰ ਭਰਾਵਾਂ ਨੇ, ਕਿਸਾਨ ਭਰਾਵਾਂ ਨੇ ਮਨ ਬਣਾ ਲਿਆ ਕਿ vijay inder singla ਨੂੰ ਜਿਤਾ ਕੇ ਭੇਜਣਾ ਹੈ। ਜਿਵੇਂ ਪਹਿਲਾਂ 25, 30, 40 ਸਾਲ ਤੋਂ ਪਰਿਵਾਰ ਸੇਵਾ ਕਰ ਰਿਹਾ, ਇਸੇ ਤਰ੍ਹਾਂ ਹੀ 5 ਸਾਲ ਦੀ ਜਿਹੜੀ ਸੇਵਾ ਲੈਣੀ ਚਾਹੁੰਦਾ ਵਿਜੇ ਇੰਦਰ, ਉਹ ਇੱਥੇ ਦੱਬ ਕੇ ਕੰਮ ਕਰਾਉਣੇ ਨੇ ਵਿਕਾਸ ਦੇ। ਔਰ ਜਿਹੜਾ ਕੋਈ ਵੀ ਕਿਸੇ ਕਿਸਮ ਦਾ ਵੱਡਾ ਪ੍ਰੋਜੈਕਟ ਹੈ ਜਿਹੜਾ ਹਾਲੇ ਤੱਕ ਇਸ ਇਲਾਕੇ 'ਚ ਨਹੀਂ ਆਇਆ, ਤਾਂ ਆਉਣ ਵਾਲੇ 5 ਸਾਲ ਦੇ ਦੌਰਾਨ ਉਹ ਆਏਗਾ। ਸੋ ਇਸ ਗੱਲ ਦਾ ਵਿਸ਼ਵਾਸ ਰੱਖ ਕੇ ਸਾਰਾ gharshankar ਇਲਾਕਾ, ਪੂਰਾ ਅਨੰਦਪੁਰ ਸਾਹਿਬ ਇਲਾਕਾ vijay inder singla ਦੇ ਹੱਕ ਵਿੱਚ ਆ ਰਿਹਾ ਹੈ। ਜਿਉਂ ਜਿਉਂ ਇਲੈਕਸ਼ਨ ਦਾ ਇੱਕ ਤਰੀਕ ਨੇੜੇ ਆ ਰਹੀ ਹੈ, ਤਿਉਂ ਤਿਉਂ ਲੋਕਾਂ ਦਾ ਰੁਝਾਨ ਬੜੀ ਤੇਜ਼ੀ ਨਾਲ ਵਧ ਰਿਹਾ ਹੈ। ਸੋ ਮੈਂ ਸਮਝਦਾ ਕਿ ਵੱਡੀ ਲੀਡ ਦੇ ਵਿੱਚ ਕਾਂਗਰਸ ਪਾਰਟੀ ਦਾ ਕੈਂਡੀਡੇਟ vijay inder singla ਉਹ ਆ ਰਹੇ ਹੈ। ਅੱਜ ਦੀ ਜਿਹੜੀ gharshankar ਦੇ ਵਿੱਚ vijay inder singla Congress party ਦੇ ਕੈਂਡੀਡੇਟ ਦੇ ਹੱਕ 'ਚ ਰੈਲੀ ਹੋ ਰਹੀ ਹੈ, ਇਹ ਇਸ ਬਾਤ ਦਾ ਸਬੂਤ ਹੈ ਕਿ ਸਾਰਾ gharshankar ਮਨ ਬਣਾਈ ਬੈਠਾ ਇਸ ਵਾਰ ਕਾਂਗਰਸ ਨੂੰ ਵੋਟ ਦੇਣੀ ਹੈ। ਔਰ ਜਿਹੜੀ ਲੀਡ ਵੱਡੀ ਨਜ਼ਰ ਆ ਰਹੀ ਹੈ ਇਸ ਇਲਾਕੇ ਦੇ ਵਿੱਚ, ਕਿਉਂਕਿ ਲੋਕ ਕਾਂਗਰਸ ਪਾਰਟੀ ਨੂੰ ਚੰਗੇ ਚੁੱਕੇ ਨੇ। vijay inder singla ਦੇ ਕੰਮ ਕਰਨ ਦਾ ਸਿਸਟਮ ਔਰ ਉਹਨੇ ਜਿਹੜੇ ਪਿਛੋਕੜ ਦੇ ਵਿੱਚ ਕੰਮ ਕੀਤੇ ਨੇ, ਪਰਿਵਾਰ ਦਾ ਪਿਛੋਕੜ, ਉਹ ਸਾਰਾ ਕੁਝ ਇਸ ਗੱਲ ਦਾ ਦਰਸਾ ਰਿਹਾ ਹੈ ਕਿ ਲੋਕਾਂ ਨੇ ਸਾਰੇ ਸਮਝ ਚੁੱਕੇ ਨੇ ਕਿ ਅੱਛਾ ਕੈਂਡੀਡੇਟ ਜਿਹੜਾ ਲੋਕ ਸਭਾ ਦੇ ਵਿੱਚ ਜਾ ਕੇ ਉਹਨਾਂ ਦੀ ਗੱਲ ਕਰ ਸਕੇ, ਉਹ vijay inder singla ਹੈ। ਸੋ ਇਲਾਕੇ ਦੇ ਲੋਕਾਂ ਨੇ ਮਨ ਬਣਾਇਆ, ਦੁਕਾਨਦਾਰ ਭਰਾਵਾਂ ਨੇ, ਇੱਥੋਂ ਦੇ ਵਪਾਰੀਆਂ ਨੇ ਔਰ ਸਾਰੇ ਮਜ਼ਦੂਰ ਭਰਾਵਾਂ ਨੇ, ਕਿਸਾਨ ਭਰਾਵਾਂ ਨੇ ਮਨ ਬਣਾ ਲਿਆ ਕਿ vijay inder singla ਨੂੰ ਜਿਤਾ ਕੇ ਭੇਜਣਾ ਹੈ। ਜਿਵੇਂ ਪਹਿਲਾਂ 25, 30, 40 ਸਾਲ ਤੋਂ ਪਰਿਵਾਰ ਸੇਵਾ ਕਰ ਰਿਹਾ, ਇਸੇ ਤਰ੍ਹਾਂ ਹੀ 5 ਸਾਲ ਜਿਹੜੀ ਸੇਵਾ ਲੈਣੀ ਚਾਹੁੰਦਾ ਵਿਜੇਂਦਰ, ਉਹ ਇੱਥੇ ਦੱਬ ਕੇ ਕੰਮ ਕਰਾਉਣੇ ਨੇ ਵਿਕਾਸ ਦੇ। ਔਰ ਜਿਹੜਾ ਕੋਈ ਵੀ ਕਿਸੇ ਕਿਸਮ ਦਾ ਵੱਡਾ ਪ੍ਰੋਜੈਕਟ ਹੈ ਜਿਹੜਾ ਹਾਲੇ ਤੱਕ ਇਸ ਇਲਾਕੇ 'ਚ ਨਹੀਂ ਆਇਆ, ਤਾਂ ਆਉਣ ਵਾਲੇ 5 ਸਾਲ ਦੇ ਦੌਰਾਨ ਉਹ ਆਏਗਾ। ਸੋ ਇਸ ਗੱਲ ਦਾ ਵਿਸ਼ਵਾਸ ਰੱਖ ਕੇ ਸਾਰਾ gharshankar ਇਲਾਕਾ, ਪੂਰਾ ਅਨੰਦਪੁਰ ਸਾਹਿਬ ਇਲਾਕਾ vijay inder singla ਦੇ ਹੱਕ ਵਿੱਚ ਆ ਰਿਹਾ ਹੈ। ਜਿਉਂ ਜਿਉਂ ਇਲੈਕਸ਼ਨ ਦਾ 1 ਤਰੀਕ ਨੇੜੇ ਆ ਰਹੀ ਹੈ, ਤਿਉਂ ਤਿਉਂ ਲੋਕਾਂ ਦਾ ਰੁਝਾਨ ਬੜੀ ਤੇਜ਼ੀ ਨਾਲ ਵਧ ਰਿਹਾ ਹੈ। ਸੋ ਮੈਂ ਸਮਝਦਾ ਕਿ ਵੱਡੀ ਲੀਡ ਦੇ ਵਿੱਚ ਕਾਂਗਰਸ ਪਾਰਟੀ ਦਾ ਕੈਂਡੀਡੇਟ vijay inder singla ਉਹ ਆ ਰਹੇ ਨੇ।